ਅੱਜ ਆਪਾਂ ਬਣਾਵਾਂਗੇ ਜੀ ਆਲੂ ਬੈਂਗਣ ਦੀ ਇੱਕ ਨਵੇਂ ਤਰੀਕੇ ਨਾਲ ਸਬਜ਼ੀ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਇੱਕ ਵਾਰੀ ਜ਼ਰੂਰ ਤੁਸੀਂ ਮੇਰੇ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਸਬਜ਼ੀ ਤਿਆਰ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਬੈਂਗਣਾਂ ਨੂੰ ਧੋ ਲੈਂਦੇ ਹਾਂ ਤੇ ਨਾਲ ਹੀ ਆਪਾਂ ਲਏ ਨੇ ਜੀ ਇੱਥੇ ਦੋ ਆਲੂ, ਤੇ ਇਹਨਾਂ ਨੂੰ ਹੁਣ ਧੋ ਕੇ ਇੱਕ ਪਲੇਟ ਵਿੱਚ ਰੱਖ ਲੈਂਦੇ ਹਾਂ। ਗੁਰਦਾਸ ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਆਲੂ ਬੈਂਗਣਾਂ ਦੀ ਸਬਜ਼ੀ ਇੱਕ ਨਵੇਂ ਤਰੀਕੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸਬਜ਼ੀ ਬਣਾਉਣ ਵਾਸਤੇ ਆਪਾਂ ਕੀ ਕੀ ਸਮਾਨ ਲਿਆ ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਦੇ। ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ ਜੀ ਅੱਧਾ ਕਿਲੋ ਬੈਂਗਣ ਲਏ ਨੇ, ਤੁਸੀਂ ਦੇਖ ਸਕਦੇ ਹੋ ਛੋਟੇ ਸਾਈਜ਼ ਦੇ ਬਿਲਕੁਲ ਆਪਾਂ ਬੈਂਗਣ ਲਏ ਨੇ। ਤੇ ਨਾਲ ਹੀ ਆਪਾਂ ਲਏ ਨੇ ਦੋ ਆਲੂ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਤੇ ਦੋ ਲਏ ਨੇ ਟਮਾਟਰ ਤੇ ਦੋ ਲਏ ਨੇ ਮੀਡੀਅਮ ਸਾਈਜ਼ ਦੇ ਪਿਆਜ਼, ਚਾਰ ਪੰਜ ਹਰੀਆਂ ਮਿਰਚਾਂ, ਇੱਕ ਗੰਢੀ ਲਸਣ ਦੀ ਛਿੱਲ ਲਈ ਤੇ ਇੱਕ ਟੁਕੜਾ ਲਿਆ ਆਪਾਂ ਅਦਰਕ ਦਾ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਫਿਰ ਉਸ ਤੋਂ ਪਹਿਲਾਂ ਆਪਾਂ ਜਿਹੜੇ ਬੈਂਗਣ ਆ ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਬੈਂਗਣਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਕੱਟ ਲਾ ਦਾਂਗੇ, ਦੋ ਦੋ ਕੱਟ ਲਾ ਦਾਂਗੇ ਜੀ, ਇਹਨਾਂ ਦੇ ਪੀਸ ਨਹੀਂ ਕਰਨੇ, ਸਿਰਫ ਕੱਟ ਲਾ ਦਾਂਗੇ ਇਸ ਤਰ੍ਹਾਂ ਦੇ। ਤੇ ਨਾਲੇ ਆਪਾਂ ਬੈਂਗਣਾਂ ਨੂੰ ਕਰ ਲੈਂਦੇ ਆ ਚੰਗੀ ਤਰ੍ਹਾਂ ਚੈੱਕ। ਸਾਰੇ ਬੈਂਗਣ ਆਪਾਂ ਇਸੇ ਤਰ੍ਹਾਂ ਕੱਟ ਲੈਂਦੇ ਆ। ਬੈਂਗਣਾਂ 'ਚ ਆਪਾਂ ਸਾਰਿਆਂ 'ਚ ਕੱਟ ਮਾਰ ਲਏ ਨੇ ਤੇ ਹੁਣ ਆਪਾਂ ਆਲੂ ਆ ਜਿਹੜੇ ਇਹਨਾਂ ਦੀ ਵੀ ਕਟਿੰਗ ਕਰ ਲੈਂਦੇ ਆ ਤੇ ਲੰਬੇ ਪੀਸਾਂ ਦੇ ਵਿੱਚ ਆਲੂ ਆ ਜਿਹੜੇ ਆਪਾਂ ਇਸ ਤਰ੍ਹਾਂ ਕੱਟਾਂਗੇ। ਤੇਲ ਆਪਾਂ ਕਰ ਲਿਆ ਗਰਮ ਤੇ ਹੁਣ ਆਪਾਂ ਬੈਂਗਣ ਤੇ ਆਲੂ ਆ ਜਿਹੜੇ ਇਹਨਾਂ ਨੂੰ ਤੇਲ ਦੇ ਵਿੱਚ ਕਰ ਲੈਂਦੇ ਆ ਜੀ ਫਰਾਈ। ਦੋਨੋਂ ਚੀਜ਼ਾਂ ਇਕੱਠੀਆਂ ਕਰ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਇਸ ਤਰ੍ਹਾਂ ਤੇ ਇਹਨਾਂ ਨੂੰ ਕਰ ਲੈਂਦੇ ਆ ਫਰਾਈ। ਚਲੋ ਜੀ, ਆਲੂ ਤੇ ਬੈਂਗਣ ਆਪਾਂ ਫਰਾਈ ਕਰ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਬੈਂਗਣਾਂ ਨੂੰ ਤੇ ਆਲੂਆਂ ਨੂੰ। ਤੇ ਉਸ ਤੋਂ ਬਾਅਦ ਆਪਾਂ ਲਾਉਂਦੇ ਆ ਜੀ ਤੜਕਾ। ਤੇਲ ਨੂੰ ਆਪਾਂ ਫਾਲਤੂ ਕੱਢ ਲਿਆ ਤੇ ਹੁਣ ਆਪਾਂ ਉਸੇ ਤੇਲ ਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਜੀਰੇ ਦਾ। ਤੇ ਨਾਲ ਹੀ ਆਪਾਂ ਪੀਸਿਆ ਹੋਇਆ ਮਸਾਲਾ ਪਾ ਦਾਂਗੇ।
ਤੇ ਨਾਲ ਹੀ ਆਪਾਂ ਲਿਆ ਜੀ ਥੋੜਾ ਜਿਹਾ ਫਰੈਸ਼ ਕੜੀ ਪੱਤਾ, ਤੇ ਇਹਦੇ ਪੱਤੇ ਜਿਹੜੇ ਆਪਾਂ ਇਸ ਤਰ੍ਹਾਂ ਡਾਹਣੀ ਨਾਲੋਂ ਲਾ ਕੇ ਤੇ ਥੋੜਾ ਜਿਹਾ ਹੱਥ ਦੇ ਨਾਲ ਹੀ ਮਸਲ ਕੇ ਇਹਨਾਂ ਨੂੰ ਕੜੀ ਪੱਤੇ ਨੂੰ ਆਪਾਂ ਮਸਾਲੇ ਦੇ ਵਿੱਚ ਇਸੇ ਤਰ੍ਹਾਂ ਹੀ ਪਾ ਦਾਂਗੇ। ਕੜੀ ਪੱਤੇ ਦਾ ਜਿਹੜਾ ਟੇਸਟ ਆਲੂ ਬੈਂਗਣਾਂ ਦੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਉਂਦਾ। ਤੇ ਇਹਨੂੰ ਆਪਾਂ ਮਸਾਲੇ ਦੇ ਨਾਲ ਹੀ ਭੁੰਨ ਲਾਂਗੇ। ਤੇ ਨਾਲ ਹੀ ਪਾ ਦਾਂਗੇ ਜੀ ਆਪਾਂ ਸਵਾਦ ਦੇ ਹਿਸਾਬ ਨਾਲ ਇੱਕ ਚਮਚ ਨਮਕ ਦਾ, ਤੇ ਅੱਧਾ ਚਮਚ ਹੀ ਪਾ ਦਾਂਗੇ ਆਪਾਂ ਲਾਲ ਮਿਰਚ ਪੀਸੀ ਹੋਈ, ਤੇ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਹਲਦੀ ਪਾਊਡਰ ਦਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲਾ। ਬਿਲਕੁਲ ਥੋੜੇ ਜਿਹੇ ਮਸਾਲੇ ਪਾ ਕੇ ਸਿੰਪਲ ਜਿਹੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਮਸਾਲਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੋ ਗਿਆ, ਕਿਉਂਕਿ ਮਸਾਲੇ ਨੇ ਤੇਲ ਨੂੰ ਛੱਡ ਦਿੱਤਾ। ਹੁਣ ਆਪਾਂ ਇਸ ਸਟੇਜ ਤੇ ਪਾ ਦਾਂਗੇ ਜੀ ਟਮਾਟਰਾਂ ਦੀ ਪਿਊਰੀ, ਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਮਸਾਲਾ ਆਪਣਾ ਚਾਰਾ ਸਾਰਾ ਜਿਹੜਾ ਫਰਾਈ ਹੋ ਚੁੱਕਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜਾ ਜਿਹਾ ਪਾਣੀ। ਥੋੜਾ ਜਿਹਾ ਪਾਣੀ ਪਾ ਕੇ ਤੇ ਆਪਾਂ ਮਸਾਲੇ ਨੂੰ ਇੱਕ ਵਾਰੀ ਗੜਕਾ ਲਵਾ ਲਾਂਗੇ। ਲਓ ਜੀ, ਮਸਾਲਾ ਆਪਣਾ ਗਰਮ ਹੋ ਚੁੱਕਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾ ਦਾਂਗੇ ਜੀ ਆਲੂ ਤੇ ਬੈਂਗਣ। ਤੇ ਇਹਨਾਂ ਨੂੰ ਕਰ ਦਿੰਦੇ ਆ ਚੰਗੀ ਤਰੀਕੇ ਨਾਲ ਮਿਕਸ, ਤੇ ਦੋ ਮਿੰਟ ਆਪਾਂ ਮਸਾਲੇ ਦੇ ਵਿੱਚ ਇਸੇ ਤਰ੍ਹਾਂ ਹੀ ਆਲੂ ਤੇ ਬੈਂਗਣ ਆ ਜਿਹੜੇ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ। ਤੇ ਲਓ ਜੀ, ਸਬਜ਼ੀ ਆਪਣੀ ਆਲੂ ਬੈਂਗਣਾਂ ਦੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਬਜ਼ੀ ਦਾ ਕਲਰ ਬਣਿਆ ਤੇ ਸਬਜ਼ੀ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਤੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਉਤਾਰ ਲੈਂਦੇ ਹਾਂ ਜੀ। ਤੇ ਲਓ ਜੀ, ਸਬਜ਼ੀ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਬਿਲਕੁਲ ਸਿੰਪਲ ਜਿਹੇ ਮਸਾਲੇ ਪਾ ਕੇ ਅੱਜ ਦੀ ਆਪਾਂ ਸਬਜ਼ੀ ਜਿਹੜੀ ਬਣਾ ਕੇ ਤਿਆਰ ਕੀਤੀ ਹੈ। ਕੋਈ ਇਹ 'ਚ ਕੋਈ ਜ਼ਿਆਦਾ ਮਸਾਲੇ ਨਹੀਂ ਪਾਏ। ਤੇ ਜੇਕਰ ਆਲੂ ਬੈਂਗਣਾਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।